ਗੁਣ ਕੀਰਤ ਨਿਧ ਮੋਰੀ, ਗੁਣ ਕੀਰਤ ਨਿਧ ਮੋਰੀ, ਤੂੰ ਹੀ ਰਸ ਤੂੰ ਹੀ ਜਸ ਤੂੰ ਹੀ ਰੂਪ ਤੂੰ ਹੀ ਰੰਗ। ਆਸ ਓਟ ਪ੍ਰਭ ਤੋਰੀ, ਆਸ ਓਟ ਪ੍ਰਭ ਤੋਰੀ, ਤੂੰ ਹੀ ਮਾਣ ਤੂੰ ਹੀ ਧਾਨ ਤੂੰ ਹੀ ਪਤ ਤੂੰ ਹੀ ਪ੍ਰਾਣ। ਗੁਰ ਤੂਟੀ ਲੈ ਜੋਰੀ, ਗੁਰ ਤੂਟੀ ਲੈ ਜੋਰੀ, ਤੂੰ ਹੀ ਗ੍ਰਹਿ ਤੂੰ ਹੀ ਬਣ ਤੂੰ ਹੀ ਗਾਉ ਤੂੰ ਹੀ ਸੁਨ। ਹੈ ਨਾਨਕ ਨੇਰ ਨੇਰੀ, ਹੈ ਨਾਨਕ ਨੇਰ ਨੇਰੀ। ਗੁਣ ਕੀਰਤ ਨਿਧ ਮੋਰੀ, ਗੁਣ ਕੀਰਤ ਨਿਧ ਮੋਰੀ। ਵਾਹਿਗੁਰੂ। ਸ਼ਲੋਕ ਮਹਲਾ ਪੰਜਵਾਂ। ਸੁਣ ਸੱਜਣ ਪ੍ਰੀਤਮ ਮੇਰਿਆ, ਮੈਂ ਸਤਿਗੁਰ ਦੇਹੁ ਦਿਖਾਲ। ਹਉ ਤਿਸ ਦੇਵਾਂ ਮਨ ਆਪਣਾ, ਨਿਤ ਹਿਰਦੈ ਰੱਖਾਂ ਸੰਭਾਲ। ਧੰਨ ਧੰਨ ਸਤਿਗੁਰੂ ਸ਼ਹੀਦਾਂ ਦੇ ਸਰਤਾਜ ਗੁਰੂ ਅਰਜਨ ਦੇਵ ਮਹਾਰਾਜ ਜੀ, ਉਹਨਾਂ ਦੀ ਅੰਮ੍ਰਿਤਮਈ ਬਾਣੀ Ramkali ki var। ਆਓ ਅੱਜ ਇਸ ਦੇ ਦੂਸਰੀ ਪੌੜੀ ਦੇ ਪਹਿਲੇ ਜੋ ਦੋ ਸ਼ਲੋਕ ਹਨ, ਉਹ ਵੀ ਸਤਿਗੁਰੂ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਹਨ। ਇਸ ਵਾਰ ਦੇ ਸਾਰੇ ਹੀ ਸ਼ਲੋਕ ਜੋ ਹਨ, ਉਹ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਹਨ। ਆਓ ਪਹਿਲੇ ਦੋ ਸ਼ਲੋਕਾਂ ਦੀ ਵਿਚਾਰ ਕਰੀਏ। ਸ਼ਲੋਕ ਮਹਿਲਾ ਪੰਜਵਾਂ। ਸੁਣ ਸੱਜਣ ਪ੍ਰੀਤਮ ਮੇਰਿਆ, ਮੈਂ ਸਤਿਗੁਰ ਦੇਹੁ ਦਿਖਾਲ। ਸੱਜਣ ਪ੍ਰੀਤਮ, ਹੇ ਮੇਰੇ ਪਿਆਰੇ ਸੱਜਣ ਵਾਹਿਗੁਰੂ, ਸੁਣ ਮੇਰੀ ਬੇਨਤੀ ਸੁਣ, ਮੈਂ ਸਤਿਗੁਰ ਦੇਉ ਦਿਖਾਲ। ਹੇ ਪਿਆਰੇ ਵਾਹਿਗੁਰੂ, ਹੇ ਪਿਆਰੇ ਸੱਜਣ ਪ੍ਰਭੂ, ਮੇਰੀ ਬੇਨਤੀ ਸੁਣੋ, ਮੈਨੂੰ ਸਤਿਗੁਰੂ ਦੇ ਦੀਦਾਰ ਕਰਾ ਦਿਓ। ਮੈਂ ਸਤਿਗੁਰ ਦੇਹੁ ਦਿਖਾਲ, ਹਉ ਤਿਸ ਦੇਵਾਂ ਮਨ ਆਪਣਾ, ਨਿਤ ਹਿਰਦੈ ਰਖਾਂ ਸਮਾਲ। ਮੈਂ ਆਪਣਾ ਮਨ ਸਤਿਗੁਰੂ ਨੂੰ ਦੇ ਦੇਵਾਂਗਾ ਅਤੇ ਉਸ ਸਤਿਗੁਰੂ ਨੂੰ ਆਪਣੇ ਹਿਰਦੇ ਦੇ ਵਿੱਚ ਸਦਾ ਸੰਭਾਲ ਕੇ ਰੱਖਾਂਗਾ। ਹੇ ਪ੍ਰਭੂ, ਮੈਨੂੰ ਉਸ ਸਤਿਗੁਰੂ ਦੇ ਦੀਦਾਰ ਬਖਸ਼ ਦਿਓ। ਮੈਂ ਸਤਿਗੁਰੂ ਨੂੰ ਆਪਣਾ ਮਨ ਸੌਂਪ ਦੇਵਾਂਗਾ ਅਤੇ ਉਸ ਸਤਿਗੁਰੂ ਨੂੰ ਆਪਣੇ ਹਿਰਦੇ ਦੇ ਵਿੱਚ ਸੰਭਾਲ ਕੇ ਰੱਖਾਂਗਾ। ਇਕਸ ਸਤਿਗੁਰ ਬਾਹਰਾ, ਧ੍ਰਿਗ ਜੀਵਨ ਸੰਸਾਰ। ਇਸ ਸੰਸਾਰ ਦੇ ਵਿੱਚ, ਕਿਉਂਕਿ ਸੰਸਾਰ ਰਾਰੇ ਨੂੰ ਸਿਹਾਰੀ ਹੈ, ਸੰਸਾਰ ਦੇ ਵਿੱਚ, ਇਸ ਸੰਸਾਰ ਦੇ ਵਿੱਚ ਇੱਕ ਸਤਿਗੁਰ ਬਾਹਰਾ, ਇੱਕ ਸਤਿਗੁਰੂ ਤੋਂ ਬਿਨਾਂ ਧ੍ਰਿਗ ਜੀਵਨ, ਇਹ ਜੀਵਨ ਫਟਕਾਰ ਯੋਗ ਹੈ, ਧ੍ਰਿਗ ਹੈ। ਜੇ ਸਤਿਗੁਰੂ ਦਾ ਦੀਦਾਰ ਨਹੀਂ ਹੋਇਆ, ਸਤਿਗੁਰੂ ਦਾ ਮਿਲਾਪ ਨਹੀਂ ਹੋਇਆ, ਸਤਿਗੁਰੂ ਨੂੰ ਆਪਣਾ ਮਨ ਨਹੀਂ ਦਿੱਤਾ, ਸਤਿਗੁਰੂ ਨੂੰ ਆਪਣੇ ਹਿਰਦੇ ਵਿੱਚ ਸੰਭਾਲਿਆ ਨਹੀਂ, ਤਾਂ ਇਹ ਸੰਸਾਰ ਦੇ ਵਿੱਚ ਜਿਉਣਾ ਵੀ ਜੋ ਹੈ ਉਹ ਫਟਕਾਰ ਯੋਗ ਹੈ। ਜਨ ਨਾਨਕ ਸਤਿਗੁਰ ਤਿਨਾ ਮਿਲਾਇਓ, ਜਿਨ ਸਦ ਹੀ ਵਰਤੈ ਨਾਲ। ਹੇ ਨਾਨਕ, ਜਨ ਨਾਨਕ, ਹੇ ਦਾਸ ਨਾਨਕ, ਸਤਿਗੁਰ ਤਿਨਾ ਮਿਲਾਇਓ, ਉਹ ਵਾਹਿਗੁਰੂ ਨੇ ਸਤਿਗੁਰੂ ਉਹਨਾਂ ਨੂੰ ਮਿਲਾਇਆ ਹੈ ਜਿਨ ਸਦ ਹੀ ਵਰਤੈ ਨਾਲ, ਜਿਨ੍ਹਾਂ ਦੇ ਅੰਦਰ ਸਦਾ ਹੀ ਉਹ ਪਰਮਾਤਮਾ ਸਮਾਇਆ ਰਹਿੰਦਾ ਹੈ। ਜੋ ਸਦਾ ਹੀ ਉਸ ਵਾਹਿਗੁਰੂ ਨੂੰ ਯਾਦ ਕਰਦੇ ਹਨ, ਉਹਨਾਂ ਵੱਡੇ ਭਾਗਿਆਂ ਵਾਲਿਆਂ ਨੂੰ ਹੀ ਉਹ ਪ੍ਰਭੂ ਫਿਰ ਸਤਿਗੁਰੂ ਦੇ ਨਾਲ ਮਿਲਾਉਂਦਾ ਹੈ। ਮਹਲਾ ਪੰਜਵਾਂ। ਮੇਰਾ ਅੰਤਰ ਲੋਚਾ ਮਿਲਨ ਕੀ, ਕਿਉ ਪਾਵਾਂ ਪ੍ਰਭ ਤੋਏ। ਮੇਰੇ ਅੰਦਰ ਉਸ ਪਰਮਾਤਮਾ ਨੂੰ ਮਿਲਣ ਦੀ ਲੋਚ ਹੈ, ਤਾਂਘ ਹੈ। ਮੇਰਾ ਅੰਤਰ ਲੋਚਾ ਮਿਲਨ ਕੀ, ਕਿਉ ਪਾਵਾਂ ਪ੍ਰਭ ਤੋਏ। ਮੇਰੇ ਅੰਦਰ ਉਸ ਵਾਹਿਗੁਰੂ ਨੂੰ ਮਿਲਣ ਦੀ ਤਾਂਘ ਹੈ, ਇੱਛਾ ਹੈ, ਉਸ ਪਰਮਾਤਮਾ ਨੂੰ ਮੈਂ ਕਿਸ ਤਰ੍ਹਾਂ ਪ੍ਰਾਪਤ ਕਰਾਂ। ਕੋਈ ਐਸਾ ਸੱਜਣ ਲੋੜ ਲਓ, ਜੋ ਮੇਲੇ ਪ੍ਰੀਤਮ ਮੋਏ। ਕੋਈ ਇਹੋ ਜਿਹਾ ਸੱਜਣ ਗੁਰਮੁਖ ਲੱਭ ਦਿਓ ਜਿਹੜਾ ਮੈਨੂੰ ਉਸ ਪ੍ਰੀਤਮ ਦੇ ਨਾਲ ਮਿਲਾ ਦੇਵੇ। ਗੁਰ ਪੂਰੈ ਮਿਲਾਇਆ, ਜਤ ਦੇਖਾਂ ਤਤ ਸੋਏ। ਉਹ ਕੌਣ ਹੈ ਜਿਸ ਨੇ ਮਿਲਾਤਾ? ਗੁਰ ਪੂਰੇ ਨੇ ਮਿਲਾਇਆ। ਗੁਰ ਪੂਰੈ ਮਿਲਾਇਆ, ਪੂਰੇ ਗੁਰੂ ਨੇ ਉਸ ਪਰਮਾਤਮਾ ਦੇ ਨਾਲ ਮੇਲ ਕਰਾ ਦਿੱਤਾ। ਜਦੋਂ ਮੇਲ ਕਰਾ ਦਿੱਤਾ, ਫਿਰ ਜਤ ਦੇਖਾਂ ਤਤ ਸੋਏ। ਮੈਂ ਜਿੱਧਰ ਵੀ ਦੇਖਦਾ ਹਾਂ, ਹੁਣ ਮੈਨੂੰ ਉਸ ਵਾਹਿਗੁਰੂ ਦੀ ਹੀ ਜੋਤ ਦਿਸਦੀ ਹੈ। ਸਾਰਿਆਂ ਦੇ ਵਿੱਚ ਉਸ ਵਾਹਿਗੁਰੂ ਦੀ ਹੀ ਜੋਤ ਦਿਸਦੀ ਹੈ। ਜਦੋਂ ਗੁਰ ਪੂਰੇ ਨੇ ਉਸ ਵਾਹਿਗੁਰੂ ਨੂੰ ਮਿਲਾ ਦਿੱਤਾ, ਫਿਰ ਮੈਨੂੰ ਸਾਰਿਆਂ ਦੇ ਵਿੱਚ ਉਹੀ ਜੋਤ ਦਿਸਣ ਲੱਗ ਪਈ। ਸਰਬ ਜੋਤ ਤੇਰੀ ਪਸਰ ਰਹੀ, ਸਰਬ ਜੋਤ ਤੇਰੀ ਪਸਰ ਰਹੀ, ਸਾਰੇ ਪਾਸੇ ਤੇਰੀ ਹੀ ਜੋਤ ਪਸਰ ਰਹੀ ਹੈ। ਜਹ ਦੇਖਾਂ ਜਤ ਦੇਖਾਂ ਤਹ ਨਰ ਹਰੀ, ਜਿੱਥੇ ਵੀ ਮੈਂ ਦੇਖਦਾ ਹਾਂ ਉਹ ਵਾਹਿਗੁਰੂ ਹੀ ਦਿਖਾਈ ਦਿੰਦਾ ਹੈ। ਇਹ ਕਦੋਂ ਹੋਇਆ? ਜਦੋਂ ਗੁਰ ਪੂਰਾ ਮਿਲ ਪਿਆ। ਗੁਰ ਪੂਰਾ, ਉਸ ਗੁਰ ਪੂਰੇ ਨੇ ਫਿਰ ਉਸ ਵਾਹਿਗੁਰੂ ਨੂੰ ਮਿਲਾ ਦਿੱਤਾ। ਉਸ ਵਾਹਿਗੁਰੂ ਦੇ ਮਿਲਾਪ ਦੇ ਨਾਲ ਫਿਰ ਮੈਨੂੰ ਜਿੱਧਰ ਵੀ ਮੈਂ ਦੇਖਦਾ ਹਾਂ ਉਸ ਵਾਹਿਗੁਰੂ ਦੀ ਜੋਤ ਦਿਸਦੀ ਹੈ। ਸਭ ਸਭੈ ਘਟ ਰਾਮ ਬੋਲੇ, ਰਾਮ ਬੋਲੇ, ਰਾਮ ਬਿਨਾ ਕੋ ਬੋਲੇ ਰੇ। ਫਿਰ ਮੈਨੂੰ ਸਮਝ ਆ ਗਈ ਕਿ ਸਾਰਿਆਂ ਹੀ ਘਟਾਂ ਦੇ ਵਿੱਚ ਉਹ ਰਾਮ ਹੀ ਬੋਲ ਰਿਹਾ ਹੈ। ਸਭੈ ਘਟ ਰਾਮ ਬੋਲੇ, ਰਾਮਾ ਬੋਲੇ, ਰਾਮਾ ਮਤਲਬ ਕਿ ਰਾਮ ਹੀ ਬੋਲ ਰਿਹਾ ਹੈ। ਰਾਮ ਬਿਨਾ ਕੋ ਬੋਲੇ ਰੇ, ਰਾਮ ਤੋਂ ਬਿਨਾ ਹੋਰ ਕੌਣ ਬੋਲ ਰਿਹਾ ਹੈ? ਸਾਰਿਆਂ ਦੇ ਵਿੱਚ ਉਸ ਦੀ ਹੀ ਜੋਤ ਸਮਾਈ ਹੋਈ ਦਿਖਾਈ ਦੇ ਰਹੀ ਹੈ। ਜਦੋਂ ਪੂਰੇ ਗੁਰੂ ਨੇ ਉਸ ਵਾਹਿਗੁਰੂ ਦੇ ਨਾਲ ਮਿਲਾ ਦਿੱਤਾ, ਗੁਰ ਪੂਰੈ ਮਿਲਾਇਆ, ਜਤ ਦੇਖਾਂ ਤਤ ਸੋਏ, ਜਨ ਨਾਨਕ ਸੋ ਪ੍ਰਭ ਸੇਵਿਆ, ਤਿਸ ਜੇਵਡ ਅਵਰ ਨ ਕੋਏ। ਹੇ ਦਾਸ ਨਾਨਕ, ਜਨ ਨਾਨਕ ਸੋ ਪ੍ਰਭ ਸੇਵਿਆ, ਮੈਂ ਉਸ ਪ੍ਰਭੂ ਨੂੰ ਸੇਵਿਆ ਹੈ, ਉਸ ਪ੍ਰਭੂ ਦਾ ਸਿਮਰਨ ਕੀਤਾ ਹੈ, ਉਸ ਪ੍ਰਭੂ ਦੀਆਂ ਸਿਫਤ ਸਲਾਹਾਂ ਕੀਤੀਆਂ ਹਨ, ਉਸ ਪ੍ਰਭੂ ਦੇ ਗੁਰੂ ਦੀ ਸੰਗਤ ਦੇ ਵਿੱਚ ਆ ਕੇ ਗੁਰੂ ਦੇ ਸ਼ਬਦ ਦੇ ਨਾਲ ਜੁੜ ਕੇ ਉਸ ਵਾਹਿਗੁਰੂ ਦੀਆਂ ਸਿਫਤ ਸਲਾਹਾਂ ਕੀਤੀਆਂ ਹਨ। ਜਨ ਨਾਨਕ ਸੋ ਪ੍ਰਭ ਸੇਵਿਆ, ਤਿਸ ਜੇਵਡ ਅਵਰ ਨ ਕੋਏ, ਜਿਸ ਦੇ ਬਰਾਬਰ ਦਾ ਹੋਰ ਕੋਈ ਨਹੀਂ ਹੈ। ਉਹ ਆਪਣੇ ਆਪ ਹੀ ਸਭ ਕੁਛ ਹੈ, ਉਸ ਦੇ ਬਰਾਬਰ ਦਾ ਹੋਰ ਕੋਈ ਨਹੀਂ ਹੈ, ਉਸ ਦੇ ਬਰਾਬਰ ਦਾ ਹੋਰ ਕੋਈ ਹੋ ਹੀ ਨਹੀਂ ਸਕਦਾ, ਕਿਉਂਕਿ ਉਹ ਆਪਣੇ ਆਪ ਨੂੰ ਆਪ ਹੀ ਪੈਦਾ ਕਰਨ ਵਾਲਾ ਹੈ। ਉਸਨੇ ਆਪ ਹੀ ਇਹ ਸਾਰੀ ਸ੍ਰਿਸ਼ਟੀ ਬਣਾਈ ਹੈ। ਇਹ ਸਭ ਕੁਛ ਉਹ ਆਪ ਹੀ ਆਪ ਹੈ। ਸਭ ਨੂੰ ਰਿਜ਼ਕ ਦੇਣ ਵਾਲਾ ਵੀ ਆਪ, ਸਭ ਨੂੰ ਪੈਦਾ ਕਰਨ ਵਾਲਾ ਵੀ ਆਪ, ਸਭ ਨੂੰ ਮਾਰਨ ਵਾਲਾ ਵੀ ਆਪ, ਉਸ ਦੇ ਬਰਾਬਰ ਦਾ ਹੋਰ ਕੋਈ ਨਹੀਂ ਹੈ। ਜਨ ਨਾਨਕ ਸੋ ਪ੍ਰਭ ਸੇਵਿਆ, ਤਿਸ ਜੇਵਡ ਅਵਰ ਨ ਕੋਏ, ਜਿਸ ਦੇ ਬਰਾਬਰ ਹੋਰ ਕੋਈ ਨਹੀਂ ਹੈ। ਦਾਸ ਨਾਨਕ ਸਤਿਗੁਰੂ ਜੀ ਕਹਿ ਰਹੇ ਨੇ ਕਿ ਮੈਂ ਉਸ ਦਾ ਸੇਵਨ ਕੀਤਾ ਹੈ, ਮੈਂ ਉਸ ਦਾ ਸਿਮਰਨ ਕੀਤਾ ਹੈ, ਮੈਂ ਉਸ ਦੇ ਹੀ ਗੁਣ ਗਾਏ ਹਨ। ਸਤਿਗੁਰੂ ਕਿਰਪਾ ਕਰਨ, ਗੁਰੂ ਦੇ ਨਾਲ ਜੁੜ ਕੇ ਹੀ ਉਸ ਵਾਹਿਗੁਰੂ ਦੀ ਪ੍ਰਾਪਤੀ ਹੋ ਸਕਦੀ ਹੈ। ਸਤਿਗੁਰੂ ਦੀ ਬਾਣੀ, ਸਤਿਗੁਰੂ ਦੇ ਸ਼ਬਦ, ਇਹ ਹੀ ਸਤਿਗੁਰੂ ਦੇ ਸਰੂਪ ਹੈ। ਸ਼ਬਦ ਦੇ ਨਾਲ ਜੁੜ ਕੇ ਹੀ, ਸ਼ਬਦ ਦੇ ਰਾਹੀਂ ਉਸ ਵਾਹਿਗੁਰੂ ਦੀਆਂ ਸਿਫਤ ਸਲਾਹਾਂ ਕਰਕੇ, ਉਸ ਵਾਹਿਗੁਰੂ ਦੇ ਗੁਣ ਗਾ ਕੇ ਉਸ ਵਾਹਿਗੁਰੂ ਦੀ ਪ੍ਰਾਪਤੀ ਕੀਤੀ ਜਾ ਸਕਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।